Mohali building ਹਾਦਸੇ ਦਾ LIVE ਵੀਡੀਓ ਆਇਆ ਸਾਹਮਣੇ। ਮਹਿਜ਼ 6 ਸਕਿੰਟ ਦੇ ਵਿੱਚ 4 ਮੰਜ਼ਿਲਾ ਇਮਾਰਤ ਹੋਈ ਢਹਿ ਢੇਰੀ। ਹਾਦਸੇ ਦੇ ਵਿੱਚ 2 ਲੋਕਾਂ ਦੀ ਮੌਤ, ਰੈਸਕਿਊ ਆਪਰੇਸ਼ਨ ਅਜੇ ਵੀ ਜਾਰੀ। ਦਿੱਲੀ 'ਚ 26 ਜਨਵਰੀ ਦੀ ਪਰੇਡ ਦੇ ਲਈ ਪੰਜਾਬ ਦੀ ਝਾਕੀ ਸਿਲੈਕਟ। ਇਸ ਵਾਰ ਦੀ ਥੀਮ ਪੰਜਾਬ ਦਾ ਸੱਭਿਆਚਾਰ। News18 ਦੇ ਕੋਲ ਐਕਸਕਲੂਸਿਵ ਤਸਵੀਰਾਂ। ਐਸਜੀਪੀਸੀ ਅੰਤਰਿਮ ਕਮੇਟੀ ਦੀ ਕੱਲ ਨਹੀਂ ਹੋਵੇਗੀ ਮੀਟਿੰਗ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਰੁਝੇਵਿਆਂ ਦੇ ਕਾਰਨ ਕੈਂਸਲ ਕੀਤੀ ਗਈ ਇਕੱਤਰਤਾ। ਜਥੇਦਾਰ ਦੀ ਨਾਰਾਜ਼ਗੀ ਦੀਆਂ ਖਬਰਾਂ ਦੇ ਵਿਚਾਲੇ ਬੁਲਾਈ ਗਈ ਸੀ ਬੈਠਕ। ਖਨੌਰੀ ਬਾਰਡਰ ਤੇ ਡੱਲੇਵਾਲ ਦਾ ਮਰਨ ਵਰਤ 27ਵੇਂ ਦਿਨ ਵੀ ਜਾਰੀ। ਅੱਜ ਤੀਜੇ ਦਿਨ ਵੀ ਸਟੇਜ ਤੇ ਨਹੀਂ ਆਉਣਗੇ ਡੱਲੇਵਾਲ, ਮੁਲਾਕਾਤਾਂ ਤੋਂ ਵੀ ਕਰ ਰਹੇ ਨੇ ਪਰਹੇਜ਼। ਹੁਸ਼ਿਆਰਪੁਰ 'ਚ ਦਿਨ ਦਿਹਾੜੇ ਮਹਿਲਾ ਤੋਂ ਸਨੈਚਿੰਗ, ਵਾਲੀਆਂ ਖੋਹ ਕੇ 2 ਲੁਟੇਰੇ ਹੋਏ ਫਰਾਰ, ਸੀਸੀਟੀਵੀ ਤਸਵੀਰਾਂ ਆਈਆਂ ਸਾਹਮਣੇ। ਡਰੱਗ ਤਸਕਰਾਂ ਦੇ ਖਿਲਾਫ ਜਲੰਧਰ ਪੁਲਿਸ ਦਾ ਐਕਸ਼ਨ, 4 ਨਸ਼ਾ ਤਸਕਰਾਂ ਦੀ 84 ਲੱਖ ਰੁਪਏ ਤੋਂ ਵੱਧ ਦੀ ਜਾਇਦਾਦ ਕੀਤੀ ਅਟੈਚ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ Mohali ਦੇ ਵਿੱਚ ਵਾਪਰੇ ਦਰਦਨਾਕ ਹਾਦਸੇ ਦੀ, ਤੇ ਇਸ ਹਾਦਸੇ ਦੀਆਂ ਲਾਈਵ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਲਾਈਵ ਵੀਡੀਓ ਸਾਹਮਣੇ। 4 ਮੰਜ਼ਿਲਾ ਦੇ ਢਹਿ ਢੇਰੀ ਹੋਣ ਦੀ ਲਾਈਵ ਵੀਡੀਓ ਸਾਹਮਣੇ ਹੈ। ਹਾਦਸੇ ਦੇ ਵਿੱਚ 2 ਲੋਕਾਂ ਦੀ ਮੌਤ ਹੋਈ ਹੈ। ਰੈਸਕਿਊ ਆਪਰੇਸ਼ਨ ਲਗਾਤਾਰ ਚਲਾਇਆ ਜਾ ਰਿਹਾ ਤੇ ਇਸ ਦੇ ਵਿਚਾਲੇ ਮੌਕੇ ਦੀ ਉਸ ਵੇਲੇ ਦੀ ਵੀਡੀਓ ਸਾਹਮਣੇ ਆਈ ਜਦੋਂ ਕਿ ਕੁਝ ਹੀ ਸਕਿੰਟ ਦੇ ਵਿੱਚ ਪੂਰੀ ਦੀ ਪੂਰੀ ਇਮਾਰਤ 4 ਮੰਜ਼ਿਲਾ ਬਿਲਡਿੰਗ ਜੋ ਕਿ ਢਹਿ ਢੇਰੀ ਹੋ ਜਾਂਦੀ ਹੈ, ਉਸ ਦੀਆਂ ਲਾਈਵ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਇਸ ਦੇ ਵਿਚਾਲੇ ਰੈਸਕਿਊ ਆਪਰੇਸ਼ਨ ਵੀ ਲਗਾਤਾਰ ਚਲਾਇਆ ਜਾ ਰਿਹਾ ਹੈ। ਹਾਦਸੇ ਦੇ ਵਿੱਚ 2 ਲੋਕਾਂ ਦੀ ਮੌਤ ਹੋਈ ਹੈ। ਨਾਲ ਹੀ ਤੁਹਾਨੂੰ ਅਸੀਂ ਉਹ ਲਾਈਵ ਵੀਡੀਓ ਦਿਖਾ ਰਹੇ ਹਾਂ ਜਿਸ ਦੇ ਵਿੱਚ ਪੂਰਾ ਦਰਦਨਾਕ ਹਾਦਸਾ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਇਆ ਕਿ ਕਿਸ ਤਰੀਕੇ ਦੇ ਨਾਲ ਕੁਝ ਹੀ ਸਕਿੰਟ ਦੇ ਵਿੱਚ 4 ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਜਾਂਦੀ ਹੈ, ਮਲਬੇ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਤੇ ਇਸ ਹਾਦਸੇ ਦੇ ਵਿੱਚ ਹੁਣ ਤੱਕ 2 ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ ਦੀਆਂ ਕਿ ਲਾਸ਼ਾਂ ਜਿਹੜੀਆਂ ਕਿ ਬਾਹਰ ਕੱਢੀਆਂ ਗਈਆਂ ਨੇ ਇਸ ਮਲਬੇ ਦੇ ਵਿੱਚੋਂ। ਉੱਥੇ ਹੀ ਰੈਸਕਿਊ ਆਪਰੇਸ਼ਨ ਲਗਾਤਾਰ ਐਨਡੀਆਰਐਫ ਦੀ ਟੀਮਾਂ ਦੇ ਵੱਲੋਂ ਚਲਾਇਆ ਜਾ ਰਿਹਾ ਹੈ। ਦਰਅਸਲ ਕੱਲ ਇਹ ਪੂਰਾ ਹਾਦਸਾ ਸ਼ਾਮ ਵੇਲੇ ਵਾਪਰਦਾ ਜਦੋਂ ਕਿ 4 ਮੰਜ਼ਿਲਾ ਬਿਲਡਿੰਗ ਕੁਝ ਸਕਿੰਟ ਦੇ ਵਿੱਚ ਢਹਿ ਢੇਰੀ ਹੋ ਜਾਂਦੀ ਹੈ। ਅੰਬਾਲਾ ਦੇ ਰਹਿਣ ਵਾਲੇ 28 ਸਾਲਾ ਅਭਿਸ਼ੇਕ ਅਤੇ ਹਿਮਾਚਲ ਦੀ ਰਹਿਣ ਵਾਲੀ 29 ਸਾਲਾ ਦ੍ਰਿਸ਼ਟੀ ਵਰਮਾ ਦੀ ਮੌਤ ਹੋਈ ਹੈ। ਅਭਿਸ਼ੇਕ ਬਿਲਡਿੰਗ ਦੇ ਵਿੱਚ ਬਣੇ ਜਿਮ ਦੇ ਵਿੱਚ ਟ੍ਰੇਨਿੰਗ ਕਰਨ ਦੇ ਲਈ ਆਇਆ ਸੀ। ਹਾਲਾਂਕਿ 2 ਲੋਕਾਂ ਦੇ ਅਜੇ ਵੀ ਮਲਬੇ ਹੇਠਾਂ ਦੱਬੇ ਹੋਣ ਦਾ ਖਦਸ਼ਾ ਹੈ। ਐਨਡੀਆਰਐਫ ਤੇ ਫੌਜ ਦਾ ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ। ਬਿਲਡਿੰਗ ਦੀ ਗਰਾਊਂਡ ਤੇ ਫਸਟ ਫਲੋਰ ਦੇ ਵਿੱਚ ਜਿਮ ਸੀ, ਬਾਕੀ 2 ਫਲੋਰ ਦੇ ਵਿੱਚ ਪੀਜੀ ਸੀ। ਇਸ ਦੇ ਵਿਚਾਲੇ Mohali ਪੁਲਿਸ ਨੇ ਮਾਲਕਾਂ ਪ੍ਰਵਿੰਦਰ ਸਿੰਘ ਤੇ ਗਗਨਦੀਪ ਸਿੰਘ ਦੇ ਖਿਲਾਫ ਐਫਆਈਆਰ ਦਰਜ ਕੀਤੀ ਹੈ। ਬਿਲਡਿੰਗ ਦੇ ਨਾਲ ਨਾਲ ਪਲਾਟ ਦੇ ਵਿੱਚ ਬੇਸਮੈਂਟ ਦੀ ਖੁਦਾਈ ਚੱਲ ਰਹੀ ਸੀ, ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ। ਜਿਸ ਪਲਾਟ ਦੇ ਵਿੱਚ ਬੇਸਮੈਂਟ ਦਾ ਕੰਮ ਚੱਲ ਰਿਹਾ ਸੀ ਉਹ ਵੀ ਇਸੇ ਬਿਲਡਿੰਗ ਮਾਲਕਾਂ ਦਾ ਹੀ ਹੈ।
ਜਿਨ੍ਹਾਂ ਤੇ ਕੇਸ ਦਰਜ ਹੋਇਆ ਹੈ। ਤਾਂ ਸਿੱਧਾ ਰੁਖ ਕਰਾਂਗੇ Mohali ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਮਨੋਜ ਰਾਠੀ ਲਾਈਵ ਜੁੜੇ ਹੋਏ ਨੇ। ਮਨੋਜ, ਫਿਲਹਾਲ ਦੀ ਕੀ ਕੋਈ ਜਾਣਕਾਰੀ ਹੈ? 2 ਲੋਕਾਂ ਦੀ ਮੌਤ ਹੋ ਚੁੱਕੀ ਹੈ, ਹੁਣ ਤੱਕ ਰੈਸਕਿਊ ਆਪਰੇਸ਼ਨ ਦੇ ਵਿੱਚ ਕੀ ਹੋਰ ਕੋਈ ਡੈੱਡ ਬਾਡੀ ਮਿਲੀ ਹੈ ਜਾਂ ਕਿਸ ਤਰੀਕੇ ਦਾ ਖਦਸ਼ਾ ਹੈ ਕਿ ਕਿੰਨੇ ਲੋਕ ਅਜੇ ਵੀ ਦੱਬੇ ਹੋ ਸਕਦੇ ਨੇ?
ਦੇਖੋ ਪਰਮਿੰਦਰ, ਲਗਾਤਾਰ ਜੇ ਆਪਾਂ ਗੱਲ ਕਰ ਲਈਏ, ਹੁਣ ਤੱਕ 22 ਘੰਟੇ ਦਾ ਕਰੀਬ ਸਮਾਂ ਹੋ ਚੱਲਿਆ ਔਰ ਲਗਾਤਾਰ ਕੱਲ ਤੋਂ ਹੀ ਪੂਰੀ ਰਾਤ ਰੈਸਕਿਊ ਆਪਰੇਸ਼ਨ ਚਲਾ। ਐਨਡੀਆਰਐਫ ਦੀ ਟੀਮਾਂ ਦੀ ਅਸੀਂ ਗੱਲ ਕਰ ਲਈਏ, ਪ੍ਰਸ਼ਾਸਨਿਕ ਅਧਿਕਾਰੀ ਜਿਹੜਾ Mohali ਪ੍ਰਸ਼ਾਸਨ ਹੈ, ਉਹਦੇ ਨਾਲ ਨਾਲ ਆਰਮੀ ਦੀ ਜਿਹੜੀ ਟੀਮ ਹੈ ਉਹ ਵੀ ਲੱਗੀ ਸੀ। ਹੁਣ ਤੱਕ 2 ਡੈੱਡ ਬਾਡੀ ਜਿਹੜੀ ਹੈ ਉਹ ਨਿਕਾਲੀ ਚੁੱਕੀ ਹੈ, ਯਾਨੀ ਕਿ 20 ਸਾਲ ਦੀ ਜਿਹੜੀ ਦ੍ਰਿਸ਼ਟੀ ਹੈ ਤੇ ਅਭਿਸ਼ੇਕ 28 ਸਾਲ ਦਾ, ਜਿਹੜਾ ਅੰਬਾਲਾ ਦੇ ਧਨਪਾਲ ਦਾ ਰਹਿਣ ਵਾਲਾ ਹੈ। ਹੁਣ ਤੱਕ ਦੀ ਅਸੀਂ ਗੱਲ ਕਰ ਲਈਏ, ਤਸਵੀਰਾਂ ਤੁਹਾਨੂੰ ਦਿਖਾ ਦਈਏ, ਤਾਜ਼ੀ ਤਸਵੀਰਾਂ। ਫਿਲਹਾਲ ਜੇ ਅਸੀਂ ਗੱਲ ਕਰ ਲਈਏ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ ਉਹ ਲਗਾਤਾਰ ਜਾਰੀ ਹੈ। ਹਾਲਾਂਕਿ ਹੁਣ ਲਾਸਟ ਸਟੇਜ ਤੇ ਅਸੀਂ ਕਹਿ ਸਕਦੇ ਹਾਂ ਰੈਸਕਿਊ ਆਪਰੇਸ਼ਨ ਜਿਹੜਾ ਹੈ ਲਾਸਟ ਸਟੇਜ ਤੇ ਹੈ, ਕਿਉਂਕਿ ਐਨਡੀਆਰਐਫ ਦੀ ਟੀਮਾਂ ਵੱਲੋਂ ਲਗਾਤਾਰ ਅੰਦਰ ਜਾ ਕੇ ਵੀ, ਕਿਉਂਕਿ ਜਿਹੜਾ ਹਿੱਸਾ ਗਿਰਿਆ, ਇਹ ਖਦਸ਼ਾ ਸੀਗਾ ਕਿ ਬਿਲਕੁਲ ਐਂਡ ਤੇ ਜਾ ਕੇ ਕੋਈ ਦੱਬਿਆ ਹੋ ਸਕਦਾ, ਯਾਨੀ ਕਿ ਮਲਬੇ 'ਚ ਕੋਈ ਹੋ ਸਕਦਾ, ਲੇਕਿਨ ਉੱਥੇ ਅੰਦਰ ਜਾ ਕੇ ਇੰਟਰਨਲੀ ਜਿਹੜਾ ਉਹ ਚੈੱਕ ਵੀ ਕੀਤਾ ਗਿਆ। ਫਿਲਹਾਲ ਰਾਹਤ ਦੀ ਜ਼ਰੂਰ ਗੱਲ ਹੈ ਥੋੜੀ ਕਿ ਕੋਈ ਫਿਲਹਾਲ ਮਲਬੇ ਤੇ ਅੰਦਰ ਬੈਕ ਸਾਈਡ ਤੇ ਨਹੀਂ ਦੇਖਿਆ ਇਹਨਾਂ ਨੂੰ, ਕਿਉਂਕਿ ਕਈ ਕਲੂ ਮਿਲਦੇ ਆ, ਕਈ ਚੀਜ਼ਾਂ ਨੂੰ ਲੈ ਕੇ ਜਿਹੜੇ ਟੈਕਨੀਕਲ ਇਕਵਿਪਮੈਂਟਸ ਵੀ ਇਹਨਾਂ ਦੇ ਕੋਲ ਹੁੰਦੇ ਆ। ਇਸ ਕਰਕੇ ਹਜੇ ਫਿਲਹਾਲ ਕੋਈ ਤੀਜਾ ਜਿਹੜਾ ਹੈਗਾ ਉਹ ਨਹੀਂ ਦੱਬਿਆ, ਜਿਹੜੀ ਹੁਣ ਤੱਕ ਦੀ ਜਾਣਕਾਰੀ ਹੈ। ਤੇ ਕਿਤੇ ਨਾ ਕਿਤੇ ਹੁਣ ਲਾਸਟ ਸਟੇਜ ਅਸੀਂ ਕਹਿ ਸਕਦੇ ਹਾਂ ਐਨਡੀਆਰਐਫ ਦੀ ਕਿ ਲਾਸਟ ਸਟੇਜ ਹੋ ਸਕਦੀ ਹੈ, ਜਿਸ ਕਰਕੇ ਰੈਸਕਿਊ ਆਪਰੇਸ਼ਨ ਜਿਹੜਾ ਚਲਾਇਆ ਗਿਆ ਸੀ ਔਰ ਕਾਫੀ ਤੇਜ਼ੀ ਦੇ ਨਾਲ, ਕਿਉਂਕਿ ਇਹ ਖਦਸ਼ਾ ਸੀ ਕਿ ਹੋਰ ਵੀ ਜਿਹੜੀ ਬਾਡੀ ਹੈ ਉਹ ਹੋ ਸਕਦੀ ਹੈ ਜਾਂ ਫਿਰ ਹੋਰ ਵੀ ਜਿਹੜੇ ਲੋਕ ਹੈ ਹੋ ਸਕਦੇ ਹੈ। ਹਾਲਾਂਕਿ ਤਸਵੀਰਾਂ ਅਸੀਂ ਦਿਖਾ ਦਈਏ ਕਿ ਐਨਡੀਆਰਐਫ ਦੀ ਜਿਹੜੀ ਟੀਮਾਂ ਇੱਥੇ ਪਹੁੰਚੀ ਸੀ, 4 ਟੀਮਾਂ ਇੱਥੇ ਐਨਡੀਆਰਐਫ ਦੀ ਲਾਈ ਗਈ ਸੀ, ਜੋ ਕਿ ਫਿਲਹਾਲ ਹੁਣ ਸਮਾਨ ਪੈਕ ਕਰਦੀ ਨਜ਼ਰ ਆ ਰਹੀ ਹੈ। ਕਿਉਂਕਿ ਐਨਡੀਆਰਐਫ ਦਾ ਦੇਖੋ, ਕਿਉਂਕਿ ਬਹੁਤ ਹੀ ਜੇਕਰ ਇਸ ਤਰ੍ਹਾਂ ਦਾ ਸਿਚੁਏਸ਼ਨ ਹੋਈ ਸੀ, ਹਾਦਸਾ ਹੋਇਆ ਸੀਗਾ, ਕਈ ਲੋਕਾਂ ਦੀ ਦਬੇ ਹੋਣ ਦੀ ਗੱਲ ਕੀਤੀ ਗਈ ਸੀ, ਤਾਂ ਲਗਾਤਾਰ ਜਿਹੜਾ ਆਪਰੇਸ਼ਨ ਹੈ ਐਨਡੀਆਰਐਫ ਦਾ ਉਹ ਤੇਜ਼ੀ ਨਾਲ ਚੱਲ ਰਿਹਾ ਸੀਗਾ। ਸਵੇਰ ਦਾ ਹੀ ਅਸੀਂ ਦੇਖ ਰਹੇ ਸੀ ਲਗਾਤਾਰ। ਹਾਲਾਂਕਿ ਕੱਲ ਤੋਂ ਹੀ ਲਗਾਤਾਰ ਗਰਾਊਂਡ ਜ਼ੀਰੋ ਤੇ News18 ਤੁਹਾਨੂੰ ਕੋਸ਼ਿਸ਼ ਕਰ ਰਿਹਾ ਦਿਖਾਉਣ ਦੀ ਕਿ ਕਿਸ ਤਰ੍ਹਾਂ ਦੀ ਜਿਹੜੀ ਐਨਡੀਆਰਐਫ ਦੀ ਜਿਹੜੀ ਟੀਮਾਂ ਹੈ, ਆਰਮੀ ਦੀ ਜਿਹੜੀ ਟੀਮਾਂ ਹੈ, Mohali ਪ੍ਰਸ਼ਾਸਨ ਦੀ ਜਿਹੜੀ ਟੀਮਾਂ ਉਹ ਲਗਾਤਾਰ ਲੱਗ ਰਹੀ ਹੈ। ਨਾਲ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਵੀ ਮੌਕੇ ਤੇ ਹੀ ਮੌਜੂਦ ਨੇ, ਐਨਡੀਆਰਐਫ ਦੇ ਅਧਿਕਾਰੀ। ਇਹ ਤਸਵੀਰਾਂ ਦੇਖ ਲਈਏ, ਜਿਹੜੇ ਬਿਲਕੁਲ ਐਸਐਸਪੀ, ਏਡੀਸੀ ਤਿੜਕੇ ਉਹ ਵੀ ਮੌਜੂਦ ਨੇ ਔਰ ਐਨਡੀਆਰਐਫ ਦੇ ਜਿਹੜੇ ਸੀਨੀਅਰ ਅਧਿਕਾਰੀ ਹੈ ਉਹ ਵੀ ਮੌਜੂਦ ਨੇ। ਆਪਸ 'ਚ ਜਿਹੜੀ ਹੈ ਉਹ ਗੱਲਬਾਤ ਕਰ ਰਹੇ ਹੈ, ਕੋਆਰਡੀਨੇਸ਼ਨ ਕਰ ਰਹੇ ਹੈ ਕਿ ਕਿਸ ਤਰ੍ਹਾਂ ਦਾ ਹੁਣ ਅੱਗੇ ਰੈਸਕਿਊ ਆਪਰੇਸ਼ਨ ਕਰਨਾ ਹੈ, ਅੱਗੇ ਦਾ ਕਿਸ ਤਰ੍ਹਾਂ ਦਾ ਆਪਰੇਸ਼ਨ ਕਰਨਾ ਹੈ। ਕਿਉਂਕਿ ਹਜੇ ਫਿਲਹਾਲ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਜਿਹੜਾ ਰੈਸਕਿਊ ਹੈ, ਐਨਡੀਆਰਐਫ ਦੀ ਟੀਮਾਂ ਜਿਹੜੀ ਹੈ ਉਹ ਸਮਾਨ ਪੈਕ ਕਰ ਰਹੀ ਹੈ। ਇਹਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਲਾਸਟ ਸਟੇਜ ਤੇ ਜ਼ਰੂਰ ਇਹ ਆਪਰੇਸ਼ਨ ਹੈਗਾ, ਕਿਉਂਕਿ ਹਜੇ ਤੱਕ ਫਿਲਹਾਲ ਕੋਈ ਹੋਰ ਤੀਜਾ ਪਰਸਨ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਬਾਡੀ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਮਲਬੇ 'ਚ ਫਸਿਆ ਉਹ ਨਹੀਂ ਦੇਖਿਆ ਗਿਆ, ਜਿਸ ਕਰਕੇ ਹੁਣ ਜਿਹੜੀ ਐਨਡੀਆਰਐਫ ਦੀ ਟੀਮਾਂ ਹੈ ਜਿਹੜੇ ਵੀ ਆਪਣੇ ਇਕਵਿਪਮੈਂਟਸ ਦੇ ਨਾਲ ਆਈ ਸੀ ਉਹ ਹੁਣ ਆਪਣਾ ਸਮਾਨ ਪੈਕ ਕਰ ਰਹੀ ਹੈ। ਇਹਦੇ ਨਾਲ ਨਾਲ ਹੋਰ ਵੀ ਜਿਹੜੇ ਅਧਿਕਾਰੀਆਂ ਵੱਲੋਂ ਪੂਰੀ ਇੱਥੇ ਮੀਟਿੰਗ ਕੀਤੀ ਗਈ, ਕੋਆਰਡੀਨੇਸ਼ਨ ਕੀਤੀ ਗਈ ਹੈ, ਜਿਸ ਨੂੰ ਲੈ ਕੇ ਲਗਾਤਾਰ, ਕਿਉਂਕਿ ਸਵੇਰ ਤੋਂ ਹੀ ਲੈ ਕੇ ਸਾਰੇ ਅਧਿਕਾਰੀ ਇੱਥੇ ਮੌਜੂਦ ਸੀ ਔਰ ਕਈ ਚੀਜ਼ਾਂ ਦਾ ਇਹਦੇ ਵਿੱਚ ਚੀਜ਼ਾਂ ਸਾਹਮਣੇ ਆਈ ਸੀ, ਕਈ ਲਾਪਰਵਾਹੀ, ਕਿਉਂਕਿ ਦੋ ਤਿੰਨ ਇਹਦੇ ਪੁਆਇੰਟਸ ਬੜੇ ਅਹਿਮ ਜਿਹੜੀ ਜਾਣਕਾਰੀ ਦਿੱਤੀ ਹੈ, ਜਿਹੜੇ ਐਸਐਸਪੀ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਪਹਿਲਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਪਰਮਿਸ਼ਨ ਨਹੀਂ ਸੀ ਬੇਸਮੈਂਟ ਦੀ ਖੁਦਾਈ ਦੀ, ਹਾਲਾਂਕਿ ਉਹਦਾ ਮਾਮਲਾ ਦਰਜ ਹੋ ਗਿਆ। ਦੂਜਾ, ਹੋਰ ਵੀ ਇਸ ਤਰ੍ਹਾਂ ਦੇ ਇਲੀਗਲ ਸਟਰਕਚਰਸ ਹੋ ਸਕਦੇ ਹੈ, ਜਿਸ ਨੂੰ ਲੈ ਕੇ ਹੁਣ ਪ੍ਰਸ਼ਾਸਨ ਵੱਲੋਂ ਇਹਦੇ ਤੇ ਹੁਣ ਨਕੇਲ ਕਸੀ ਜਾ ਸਕਦੀ ਹੈ, ਕਿਉਂਕਿ ਹੁਣ ਇਸ ਤਰ੍ਹਾਂ ਦਾ ਜਿਹੜਾ ਵੱਡਾ ਹਾਦਸਾ ਹੋਇਆ ਉਸ ਨੂੰ ਲੈ ਕੇ ਹੋਰ ਵੀ ਜਿਹੜੀ ਇੱਥੇ ਉਸਾਰੀ ਹੋ ਰਹੀ ਹੈ ਜਾਂ ਫਿਰ ਹੋਰ ਵੀ ਜਿਹੜੇ ਇਲੀਗਲ ਕੰਸਟਰਕਸ਼ਨ ਹੈ ਜਾਂ ਫਿਰ ਹੋਰ ਵੀ ਉੱਪਰੀ ਮੰਜ਼ਿਲ ਜਿਹੜੇ ਬਣਾਏ ਗਏ ਲੋਕਾਂ ਨੇ, ਉਹਨਾਂ ਦੀ ਹੁਣ ਚੈਕਿੰਗ ਹੋ ਸਕਦੀ ਹੈ, ਉਹਨਾਂ ਦੀ ਹੁਣ ਜਾਂਚ ਹੋ ਸਕਦੀ ਹੈ, ਜਿਹੜੇ ਅਧਿਕਾਰੀਆਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਹਾਲਾਂਕਿ ਇੱਥੇ ਡੀਆਈਜੀ ਹਰਚਰਨ ਸਿੰਘ ਬੁੱਲਰ ਵੀ ਆਏ ਸੀਗੇ। ਹੁਣ ਜੇ ਅਸੀਂ ਕਹਿ ਸਕਦੇ ਹਾਂ ਕਿ ਲਾਸਟ ਸਟੇਜ ਤੱਕ ਪਹੁੰਚ ਚੁੱਕਿਆ ਰੈਸਕਿਊ ਆਪਰੇਸ਼ਨ, ਕਿਉਂਕਿ ਦੇਖੋ 22 ਘੰਟੇ ਤੋਂ ਵੀ ਜ਼ਿਆਦਾ ਸਮਾਂ ਹੋ ਚੱਲਿਆ। ਕੱਲ ਕਰੀਬ 5 ਵਜੇ ਦੇ ਕਰੀਬ ਜਿਹੜਾ ਇਹ ਹਾਦਸਾ ਹੋਇਆ ਸੀਗਾ, ਉਸ ਤੋਂ ਬਾਅਦ ਲਗਾਤਾਰ ਲਗਾਤਾਰ ਇਹਦੇ ਵਿੱਚ ਕਹਿ ਸਕਦੇ ਹਾਂ ਕਿ ਇਹ ਆਪਰੇਸ਼ਨ ਚੱਲ ਰਿਹਾ ਸੀਗਾ, ਜਿਸ ਨੂੰ ਲੈ ਕੇ ਹੁਣ Mohali ਪ੍ਰਸ਼ਾਸਨ ਦੇ ਨਾਲ ਨਾਲ ਜਿਹੜੀ ਐਨਡੀਆਰਐਫ ਦੀ ਟੀਮਾਂ ਹੈ, ਇਹਦੇ ਵਿੱਚ ਹੁਣ ਕਿਤੇ ਨਾ ਕਿਤੇ ਜਿਹੜੀ ਆਰਮੀ ਦੀ ਟੀਮਾਂ ਹੈ ਔਰ ਪੂਰਾ ਜਿਹੜਾ ਜੁਆਇੰਟ ਆਪਰੇਸ਼ਨ ਅਸੀਂ ਕਹਿ ਸਕਦੇ ਹਾਂ ਕਿ ਜੁਆਇੰਟਲੀ ਇਹ ਪੂਰਾ ਕੰਮ ਕੀਤਾ ਜਾ ਰਿਹਾ ਸੀਗਾ। ਤੇ ਹੁਣ ਲਾਸਟ ਸਟੇਜ ਇਸ ਕਰਕੇ ਕਹਿ ਸਕਦੇ ਹਾਂ ਕਿ ਹਜੇ ਫਿਲਹਾਲ ਕਿਸੇ ਵੀ ਤਰ੍ਹਾਂ ਦੀ ਕੋਈ ਇੰਟਰਨਲੀ ਇਹਨਾਂ ਨੇ ਪੂਰਾ ਚੈੱਕ ਵੀ ਕਰ ਲਿਆ ਔਰ ਸਵੇਰ ਤੋਂ ਹੀ ਲਗਾਤਾਰ ਇੰਟਰਨਲੀ ਵੀ ਚੈੱਕ ਕੀਤਾ ਜਾ ਰਿਹਾ ਔਰ ਐਨਡੀਆਰਐਫ ਦੀ ਜਿਹੜੇ ਵੀ ਇਕਵਿਪਮੈਂਟਸ ਹੁੰਦੇ ਆ ਉਹਨਾਂ ਨੂੰ ਵੀ ਚੈੱਕ ਕੀਤਾ ਗਿਆ, ਇੰਟਰਨਲੀ ਜਾ ਕੇ ਵੀ ਜਿਹੜਾ ਹੈਗਾ ਟੀਮਾਂ ਵੱਲੋਂ ਚੈੱਕ ਕੀਤਾ ਗਿਆ। ਫਿਲਹਾਲ ਤੀਜਾ ਕੋਈ ਪਰਸਨ ਨਹੀਂ ਦਿਖ ਰਿਹਾ। ਸ਼ੰਕਾ ਜ਼ਰੂਰ, ਖਦਸ਼ਾ ਜ਼ਰੂਰ ਸੀਗਾ ਕਿ ਕੋਈ ਹੋਰ ਹੋ ਸਕਦਾ ਹੈ, 3 ਤੋਂ 4 ਲੋਕ ਹੋ ਸਕਦੇ ਨੇ, ਜਿਹੜਾ ਲੋਕਾਂ ਨੇ ਦੱਸਿਆ ਸੀਗਾ, ਜਿਹੜੇ ਚਸ਼ਮਦੀਦ ਸੀਗੇ ਜਾਂ ਫਿਰ ਹੋਰ ਜਿਹੜੇ ਕਿ ਕਿਉਂਕਿ ਇੱਥੇ ਜਿਮ ਵੀ ਸੀ, ਇੱਥੇ ਪੀਜੀ ਵੀ ਸੀਗਾ, ਜਿਹੜਾ ਐਕੋਮੋਡੇਸ਼ਨ ਇੱਥੇ ਪੀਜੀ ਦੀ ਐਕੋਮੋਡੇਸ਼ਨ ਦਿੱਤੀ ਹੋਈ ਸੀ, ਇਸ ਕਰਕੇ ਖਦਸ਼ਾ ਜ਼ਰੂਰ ਸੀਗਾ ਕਿ ਇੱਥੇ ਹੋ ਸਕਦੇ ਨੇ।
ਬਿਲਕੁਲ ਮਨੋਜ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਪੂਰਾ ਰੈਸਕਿਊ ਆਪਰੇਸ਼ਨ ਜਿਹੜਾ ਕਿ ਆਖਰੀ ਪੜਾਅ ਦੇ ਵਿੱਚ ਹੈ, ਤੇ ਇਸ ਦੇ ਵਿਚਾਲੇ ਫਿਰ ਇਹ ਕਿਹਾ ਜਾ ਸਕਦਾ ਹੈ ਕਿ ਹੁਣ ਇਸ ਮਲਬੇ ਹੇਠ ਕਿਸੇ ਦੇ ਦੱਬੇ ਹੋਣ ਦਾ ਖਦਸ਼ਾ ਬਹੁਤ ਘੱਟ ਹੈ, ਕਿਉਂਕਿ ਜੇ ਬਿਲਕੁਲ ਆਖਰੀ ਪੜਾਅ ਦੇ ਵਿੱਚ ਹੈ ਤੇ ਕਿਹਾ ਜਾ ਸਕਦਾ ਹੈ ਕਿ ਮਲਬਾ ਕਰੀਬ-ਕਰੀਬ ਪੂਰਾ ਹਟਾ ਲਿਆ ਗਿਆ।
ਦੇਖੋ ਬਿਲਕੁਲ ਪਰਮਿੰਦਰ, ਜੇ ਆਪਾਂ ਗੱਲ ਕਰ ਲਈਏ, ਕਿਉਂਕਿ ਕੱਲ ਤੋਂ ਲੈ ਕੇ ਹੁਣ ਤੱਕ ਦੀ ਅਸੀਂ ਗੱਲ ਕਰ ਲਈਏ, ਇਹ ਜਿਹੜੀ ਪੂਰੀ ਬਹੁਮੰਜ਼ਿਲ ਜਿੱਦਾਂ ਸੀਸੀ ਦੇਖੋ ਵੀਡੀਓ ਵੀ ਸਾਹਮਣੇ ਆਈ ਸੀ ਕਿ ਕਿਸ ਤਰ੍ਹਾਂ ਇਹ ਗਿਰੀ ਔਰ ਉਸ ਤੋਂ ਬਾਅਦ ਕਿਸ ਤਰ੍ਹਾਂ ਦੀ ਦਿੱਕਤਾਂ ਪੇਸ਼ ਆਈ। ਜਿਹੜੇ ਸੀਨੀਅਰ ਅਧਿਕਾਰੀ ਐਨਡੀਆਰਐਫ ਦੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਤਾਂ ਉਹਦੇ ਵਿੱਚ ਕਈ ਚੀਜ਼ਾਂ ਨੂੰ ਲੈ ਕੇ ਉਹਨਾਂ ਨੇ ਟੈਕਨੀਕਲੀ ਪੁਆਇੰਟਸ ਵੀ ਦੱਸੇ ਕਿ ਜੇਕਰ ਇਸ ਤਰ੍ਹਾਂ ਦੀ ਜੇਕਰ ਬਿਲਡਿੰਗ ਗਿਰਦੀ ਹੈ ਤਾਂ ਕਿਸ ਤਰ੍ਹਾਂ ਦਾ ਟੈਕਨੀਕਲੀ ਦਿੱਕਤ ਆਉਂਦੀ ਹੈ। ਇਸ ਕਰਕੇ ਉਸ ਨੂੰ ਹਟਾਉਣ ਦੀ ਕੋਸ਼ਿਸ਼, ਉਹਦੇ ਵਿੱਚ ਪੂਰੀ ਮੁਸ਼ੱਕਤ ਕਰਨੀ ਪੈਂਦੀ ਹੈ। ਇਸ ਕਰਕੇ ਇਹ ਤੁਸੀਂ ਸਟਰਕਚਰ ਦੇਖੋ, ਇਹ ਛੋਟਾ ਮੋਟਾ ਸਟਰਕਚਰ ਨਹੀਂ ਸੀ, ਇਹ ਬਹੁਤ ਵੱਡਾ ਸਟਰਕਚਰ ਸੀਗਾ ਔਰ ਜਿਹੜੀ ਤੁਸੀਂ ਵੀਡੀਓ ਵੀ ਦੇਖੀ ਹੈ, ਇਸ ਕਰਕੇ ਇਹ ਅਚਾਨਕ ਜਿਹੜੀ ਢਹਿ ਜਾਂਦੀ ਹੈ ਤਾਂ ਉਹਨੂੰ ਪੂਰੇ ਮਲਬੇ ਨੂੰ ਸਾਈਡ ਕਰਨਾ ਔਰ ਉਹਦੇ ਵਿੱਚ ਪੂਰਾ ਬੇਸਮੈਂਟ ਨੂੰ ਲੈ ਕੇ first floor, second floor, third floor, ਇਹ ਸਾਰੀ ਚੀਜ਼ਾਂ ਦਾ ਜਿਹੜਾ ਹੈਗਾ ਉਹਨੂੰ ਚੱਕ ਕੇ ਸਾਈਡ ਕਰਨਾ, ਉਸ ਤੋਂ ਬਾਅਦ ਜੇ ਅੰਦਰ ਜੇਕਰ ਕੋਈ ਜਿਹੜਾ ਅੰਦਰ ਕੋਈ ਮਲਬੇ 'ਚ ਹੈਗਾ ਉਸ ਨੂੰ ਕੱਢਣਾ, ਇਹ ਬਹੁਤ ਬੜੇ ਚੈਲੰਜਸ ਵੀ ਹੁੰਦੇ ਨੇ।
ਜੀ
ਇਸ ਕਰਕੇ ਐਨਡੀਆਰਐਫ ਦੀ ਟੀਮਾਂ, ਆਰਮੀ ਦੀ ਟੀਮਾਂ ਇੱਥੇ ਪਹੁੰਚੀ ਸੀ। ਐਨਡੀਆਰਐਫ ਦੀ 4 ਟੀਮਾਂ, ਆਰਮੀ ਦੀ ਜਿਹੜੀ 2 ਟੀਮਾਂ ਇਹਦੇ ਵਿੱਚ ਪੂਰੀ ਆਪਣੇ ਪੂਰੇ ਇਕਵਿਪਮੈਂਟਸ ਦੇ ਨਾਲ ਇੱਥੇ ਪਹੁੰਚੀ ਹੋਈ ਸੀ ਔਰ ਇਕਵਿਪਮੈਂਟਸ ਵੀ ਦੇਖੋ ਪੂਰੇ ਟਰੱਕਸ ਭਰ ਕੇ ਇੱਥੇ ਐਨਡੀਆਰਐਫ ਦੇ ਜਿਹੜੇ ਵੀ ਅਧਿਕਾਰੀ ਖੁਦ ਇੱਥੇ ਪਹੁੰਚੇ ਹੋਏ ਨੇ ਤੇ ਲਗਾਤਾਰ ਅਧਿਕਾਰੀਆਂ ਵੱਲੋਂ ਵੀ ਆਪਸ 'ਚ ਕੋਆਰਡੀਨੇਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਜੁਆਇੰਟਲੀ ਆਪਰੇਸ਼ਨ ਹੈ। ਦੇਖੋ, ਕਿਉਂਕਿ ਵੱਡਾ ਹਾਦਸਾ ਹੈ, ਇਸ ਕਰਕੇ ਪੂਰਾ ਜੁਆਇੰਟਲੀ ਆਪਰੇਸ਼ਨ ਕੀਤਾ ਜਾ ਰਿਹਾ ਹੈ। ਐਨਡੀਆਰਐਫ ਦੀ ਟੀਮਾਂ, ਜਿਹੜੀ ਰੈਸਕਿਊ ਟੀਮਾਂ ਹੈ, ਉਹ ਲਗਾਤਾਰ ਕੱਲ ਤੋਂ ਹੀ ਹੁਣ ਤੱਕ ਦੀ ਅਸੀਂ ਗੱਲ ਕਰ ਲਈਏ, ਲਗਾਤਾਰ ਇਹਦੇ ਵਿੱਚ ਕੰਮ ਕਰ ਰਹੀ ਹੈ, ਰੈਸਕਿਊ ਆਪਰੇਸ਼ਨ ਜਾਰੀ ਹੈ।
ਜੀ।
ਤੇ ਹੁਣ ਲਾਸਟ ਸਟੇਜ ਇਸ ਕਰਕੇ ਹੈ ਕਿ ਫਿਲਹਾਲ ਕੋਈ ਜਿਹੜੀ ਤੀਜੀ ਬਾਡੀ ਜਾਂ ਫਿਰ ਇਸ ਤਰ੍ਹਾਂ ਦਾ ਕੋਈ ਵੀ ਮਲਬੇ ਤੋਂ ਬਾਹਰ ਜਿਹੜਾ ਹੈਗਾ ਉਹ ਨਹੀਂ ਦਿਖਿਆ ਗਿਆ ਜਾਂ ਕਿਸ ਤਰ੍ਹਾਂ ਦੀ ਕੋਈ ਉਹਨਾਂ ਨੂੰ ਇਸ ਤਰ੍ਹਾਂ ਦੀ ਚੀਜ਼ ਨਹੀਂ ਦਿਖੀ, ਜਿਸ ਕਰਕੇ ਹੁਣ ਲਾਸਟ ਸਟੇਜ ਅਸੀਂ ਕਹਿ ਸਕਦੇ ਹਾਂ। ਔਰ ਐਨਡੀਆਰਐਫ ਵੱਲੋਂ ਪੈਕਿੰਗ ਵੀ ਕੀਤੀ ਜਾ ਰਹੀ ਹੈ, ਪੈਕਅਪ ਕੀਤਾ ਜਾ ਰਿਹਾ ਜਿਹੜੇ ਵੀ ਉਹਨਾਂ ਦੇ ਇਕਵਿਪਮੈਂਟਸ ਹੈ। ਲੇਕਿਨ ਫਿਲਹਾਲ ਜਿਹੜੇ ਅਧਿਕਾਰੀ ਜ਼ਰੂਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਪੂਰਾ ਜਿਹੜਾ ਇਹਨੂੰ ਕਲੀਅਰ ਕੀਤਾ ਜਾਏਗਾ ਔਰ ਕਲੀਅਰ ਕਰਕੇ ਬਾਅਦ ਆਪਣੀ ਪੂਰੀ ਸੈਟੀਸਫੈਕਸ਼ਨ ਵੀ ਕੀਤੀ ਜਾਏਗੀ, ਜੇਕਰ ਕੋਈ ਹੈ ਤਾਂ ਨਹੀਂ ਅੰਦਰ, ਕਿਉਂਕਿ ਸਮਾਨ ਦੇਖੋ ਬਹੁਤ ਸਾਰਾ ਅੰਦਰੋਂ ਰਿਕਵਰ ਹੋਇਆ, ਚਾਹੇ ਉਹ ਕੱਪੜੇ ਹੋਣ, ਚਾਹੇ ਉਹ ਘਰ ਦਾ ਸਮਾਨ ਹੋਵੇ, ਬਰਤਨ ਹੋਵੇ, ਘਰ ਦੇ ਬਹੁਤ ਸਾਰਾ ਸਮਾਨ ਜਿਹੜਾ ਹੈ ਉਹ ਰਿਕਵਰ ਕੀਤਾ ਗਿਆ। ਤਾਂ ਕਿਤੇ ਨਾ ਕਿਤੇ ਸਾਰੀ ਚੀਜ਼ਾਂ ਨੂੰ ਲੈ ਕੇ ਪੂਰੀ ਸੈਟੀਸਫਾਈ ਕਰਨ ਤੋਂ ਬਾਅਦ ਹੀ ਇਸ ਪੂਰੇ ਰੈਸਕਿਊ ਨੂੰ ਬੰਦ ਕੀਤਾ ਜਾਏਗਾ।
ਮਨੋਜ, ਨਾਲ ਅਸੀਂ ਜੋ ਇਹ ਤਸਵੀਰਾਂ ਵੀ ਵਿਖਾ ਰਹੇ ਹਾਂ ਕਿ ਕੁਝ ਲੋਕ ਜਿਹੜੇ ਕਿ ਉੱਥੇ ਵਿਰਲਾਪ ਕਰਦੇ ਹੋਏ ਨਜ਼ਰ ਆ ਰਹੇ ਨੇ, ਕੀ ਇਹ ਮ੍ਰਿਤਕਾਂ ਦੇ ਪਰਿਵਾਰਕ ਮੈਂਬਰ ਜੋ ਕਿ ਉੱਥੇ ਪਹੁੰਚੇ ਸੀ ਜਿਨ੍ਹਾਂ ਦੇ ਵੱਲੋਂ ਵਿਰਲਾਪ ਕੀਤਾ ਜਾ ਰਿਹਾ, ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ?
ਫਿਲਹਾਲ ਐਨਡੀਆਰਐਫ ਦੀ ਜਿਹੜੀ ਟੀਮ ਹੈ ਜੀ। ਬਿਲਕੁਲ, ਦੇਖੋ ਪਰਮਿੰਦਰ, ਜਿੱਦਾਂ ਜਿੱਦਾਂ ਲੋਕਾਂ ਨੂੰ ਪਤਾ ਚੱਲ ਰਿਹਾ ਹੈ, ਜਿਹੜੇ ਲੋਕ ਇੱਥੇ ਰਹਿੰਦੇ ਸੀਗੇ ਜਾਂ ਜਿਮ 'ਚ ਜਾਂਦੇ ਸੀਗੇ, ਅਭਿਸ਼ੇਕ ਦੀ ਫੈਮਿਲੀ ਇੱਥੇ ਪਹੁੰਚੀ ਸੀ ਅੰਬਾਲਾ ਤੋਂ, ਜਿਨ੍ਹਾਂ ਨੇ ਆਪਣੇ ਬੇਟੇ ਦੀ 28 ਸਾਲ ਦਾ ਜਿਹੜਾ ਅਭਿਸ਼ੇਕ ਹੈ ਉਹਦੀ ਪਹਿਚਾਣ ਕਰ ਲਈ ਸੀ। ਹਾਲਾਂਕਿ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਸੇ ਨੇ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀਗਾ ਕਿ ਇਸ ਤਰ੍ਹਾਂ ਦੀ ਦਰਦਨਾਕ ਮੌਤ ਅਭਿਸ਼ੇਕ ਦੀ ਹੋਵੇਗੀ। ਜਿਹੜੀ 20 ਸਾਲਾਂ ਦੀ ਕੁੜੀ ਹੈ ਹਿਮਾਚਲ ਦੇ ਠਿਓਗ ਦੀ, ਉਹਦੀ ਸ਼ਾਦੀ ਹੋਣ ਵਾਲੀ ਸੀ, ਉਹਦਾ ਮੰਗੇਤਰ ਵੀ ਇੱਥੇ ਪਹੁੰਚਿਆ ਸੀਗਾ। ਕਦੇ ਵੀ ਜ਼ਿੰਦਗੀ 'ਚ ਨਹੀਂ ਸੋਚਿਆ ਹੋਣਾ ਕਿ ਇਸ ਤਰ੍ਹਾਂ ਦੀ ਦਰਦਨਾਕ ਕਹਿ ਸਕਦੇ ਹਾਂ ਕਿ ਮੌਤ ਜਿਹੜਾ ਹੈਗਾ, ਮੌਤ ਦਾ ਮੰਜ਼ਰ ਇੱਥੇ ਦੇਖਿਆ ਗਿਆ। ਤੇ ਹਾਲਾਂਕਿ ਪਰਿਵਾਰਿਕ ਮੈਂਬਰ ਲਗਾਤਾਰ ਕੱਲ ਤੋਂ ਹੀ ਇੱਥੇ ਮੌਜੂਦ ਹੈ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗ ਰਿਹਾ ਸੀਗਾ ਕਿ ਸਾਡੇ ਬੱਚੇ ਇੱਥੇ ਰਹਿੰਦੇ ਆ, ਸਾਡੇ ਫੈਮਿਲੀ ਦੇ ਮੈਂਬਰਸ ਇੱਥੇ ਰਹਿੰਦੇ ਆ। ਤਾਂ ਹੁਣ ਹਾਲਾਂਕਿ ਫਾਈਨਲੀ ਸਟੇਜ ਅਸੀਂ ਗੱਲ ਕਰ ਲਈਏ ਕਿ ਕਿਤੇ ਨਾ ਕਿਤੇ ਹੁਣ ਜ਼ਰੂਰ ਇਹ ਆਰਮੀ ਦੀ ਜਾਂ ਫਿਰ ਐਨਡੀਆਰਐਫ ਦੀ ਟੀਮਾਂ ਜਿਹੜੀ ਹੈ ਰੈਸਕਿਊ ਕੱਲ ਤੋਂ ਲੈ ਕੇ ਹੁਣ ਤੱਕ ਦੀ 22 ਘੰਟੇ ਤੋਂ ਵੀ ਜ਼ਿਆਦਾ ਸਮਾਂ ਹੋ ਚੱਲਿਆ।
ਜੀ।
ਹਾਲਾਂਕਿ ਹੁਣ ਜਿਹੜਾ ਲਾਸਟ ਸਟੇਜ ਇਸ ਕਰਕੇ ਵੀ ਹੈ ਕਿ ਹੁਣ ਪੂਰਾ ਇਹ ਅੰਦਰੋਂ ਜਾ ਕੇ ਵੀ ਇਹਨਾਂ ਨੇ ਚੈੱਕ ਕੀਤਾ ਹੈ ਔਰ ਪੂਰਾ ਇੰਟਰਨਲ ਵੀ ਜਿਹੜਾ ਹੈਗਾ ਪੂਰਾ ਸੈਟੀਸਫਾਈ ਕੀਤਾ ਜਾ ਰਿਹਾ ਹੈ ਕਿ ਕੋਈ ਹੋਰ ਤਾਂ ਨਹੀਂ ਹੈ।
ਠੀਕ ਹੈ ਜੀ।
ਫਿਲਹਾਲ ਹਜੇ ਵੀ ਰੈਸਕਿਊ ਜਾਰੀ ਹੈ, ਜਿਹੜੇ ਅਧਿਕਾਰੀਆਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਲੇਕਿਨ ਐਨਡੀਆਰਐਫ ਦਾ ਜਿਹੜਾ ਮੇਨ ਕੰਮ ਹੁੰਦਾ ਉਹਨਾਂ ਦਾ ਜਿਹੜਾ ਜ਼ਰੂਰ ਕਹਿ ਸਕਦੇ ਹਾਂ ਕਿ ਲਾਸਟ ਸਟੇਜ ਉਹਨਾਂ ਦਾ ਜਿਹੜਾ ਸਮਾਨ ਹੈ ਉਹ ਵੀ ਪੈਕਅਪ ਹੋ ਚੁੱਕਿਆ ਜੀ।
ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ, ਪੂਰੀਆਂ ਤਸਵੀਰਾਂ ਵਿਖਾਉਣ ਲਈ ਬਹੁਤ ਬਹੁਤ ਧੰਨਵਾਦ। ਤਾਂ Mohali ਦੀਆਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਵਿਖਾਈਆਂ ਨੇ ਜਿੱਥੇ ਕਿ ਕੱਲ੍ਹ ਇਹ ਪੂਰਾ ਦਰਦਨਾਕ ਹਾਦਸਾ ਵਾਪਰਿਆ, ਜਦੋਂ ਕਿ ਬਹੁ ਮੰਜ਼ਲਾ ਇਮਾਰਤ ਢਹਿ ਢੇਰੀ ਹੋ ਜਾਂਦੀ ਹੈ। ਕੁਝ ਸਕਿੰਟਾਂ ਦੇ ਵਿੱਚ ਢਹਿ ਢੇਰੀ ਹੋਣ ਦੀ ਉਹ ਵੀਡੀਓ ਵੀ ਸਾਹਮਣੇ ਆਈ ਹੈ। ਦੋ ਲੋਕਾਂ ਦੀ ਮੌਤ ਹੋਈ ਹੈ ਤੇ ਬਿਲਕੁਲ ਰੈਸਕਿਊ ਆਪਰੇਸ਼ਨ ਜਿਹੜਾ ਕਿ ਆਖਰੀ ਪੜਾਅ ਦੇ ਵਿੱਚ ਹੈ। ਕਿਹਾ ਜਾ ਸਕਦਾ ਹੈ ਕਿ ਹੁਣ ਕਿਸੇ ਦੇ ਮਲਬੇ ਹੇਠ ਦੱਬੇ ਹੋਣ ਦਾ ਖਦਸ਼ਾ ਬਹੁਤ ਘੱਟ ਹੈ, ਕਿਉਂਕਿ ਕਾਫੀ ਵੱਡੇ ਪੱਧਰ ਤੇ ਜਿਹੜਾ ਮਲਬਾ ਉਸ ਜਗ੍ਹਾ ਤੋਂ ਹਟਾ ਲਿਆ ਗਿਆ।
ਸਾਹਮਣੇ ਆਈ ਹੈ, ਲਗਾਤਾਰ ਪੁਲਿਸ ਪ੍ਰਸ਼ਾਸਨ ਕੰਮ ਕਰ ਰਿਹਾ ਹੈ। ਕਿਸ ਤਰ੍ਹਾਂ ਦੀ ਚੀਜ਼ਾਂ ਨੂੰ ਲੈ ਕੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਚੀਜ਼ਾਂ ਸਾਹਮਣੇ ਆਈਆਂ?
ਦੇਖੋ, ਪ੍ਰੀਲਿਮਿਨਰੀ ਅਸੀਂ ਤਾਂ ਕਲਪੇਬਲ ਹੋਮਿਸਾਈਡ ਦਾ ਪਰਚਾ ਦਿੱਤਾ ਹੈ, ਕਿਉਂਕਿ ਬਗੈਰ ਪਰਮਿਸ਼ਨ ਦੇ ਕੰਮ ਹੋ ਰਿਹਾ ਸੀਗਾ। ਸੋ ਇਹਦੇ ਵਿੱਚ ਜਿਹੜੀ ਸਖਤ ਤੋਂ ਸਖਤ ਧਾਰਾ ਲਗਾਈ ਜਾ ਸਕਦੀ ਹੈ, ਅਸੀਂ ਲਗਾਈ ਹੈ। ਔਰ ਸਾਡੀ ਇਹਦੇ ਵਿੱਚ ਇਹ ਹੈਗੀ, ਸਾਡਾ ਤੇ ਇਹੀ ਮਕਸਦ ਹੈ ਕਿ ਜੋ ਵੀ ਇਸ ਤਰੀਕੇ ਦਾ ਗੈਰ ਕਾਨੂੰਨੀ ਕੰਮ ਕਰਦਾ, ਜਿਹਦੇ ਨਾਲ ਜਾਨੀ ਮਾਲੀ ਨੁਕਸਾਨ ਹੁੰਦਾ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਹੋਵੇ।
ਹੁਣ ਤੱਕ ਤੇ ਸਰ 2 ਬੋਡੀਆਂ ਨਿਕਲ ਚੁੱਕੀ ਹੈ, ਪਹਿਚਾਨ ਹੋ ਚੁੱਕੀ ਉਹਨਾਂ ਦੀ ਸਰ?
ਪਹਿਚਾਣ ਹੋ ਚੁੱਕੀ ਜੀ।
ਠੀਕ ਹੈ। ਤੇ ਸਰ ਮਾਮਲਾ ਜਿਹੜਾ ਹੈਗਾ ਕਿਹੜੇ ਕਿਹੜੇ ਸੈਕਸ਼ਨ ਦੇ ਤਹਿਤ ਜਿਹੜਾ
ਮਾਮਲਾ ਜਿਹੜਾ ਕਲਪੇਬਲ ਹੋਮਿਸਾਈਡ ਦੇ ਵਿੱਚ ਦਰਜ ਕਰ ਲਿਆ ਗਿਆ।
ਜੀ?
ਸੋ ਮਤਲਬ ਸਖਤ ਤੋਂ ਸਖਤ ਧਾਰਾ ਲਗਾ ਕੇ ਮਾਮਲਾ ਦਰਜ ਕੀਤਾ ਗਿਆ। ਬਾਕੀ ਇਹਦੇ ਵਿੱਚ ਕੋਈ ਜਿਹਦੀ ਹੋਰ ਵੀ ਇਨਵੋਲਵਮੈਂਟ ਹੋਏਗੀ, ਉਹ ਵੀ ਆਇਡੈਂਟੀਫਾਈ ਕਰਾਂਗੇ।
ਸਰ ਅੱਗੇ ਤੋਂ ਇਨ ਫਿਊਚਰ ਇਸ ਤਰ੍ਹਾਂ ਦੀ ਚੀਜ਼ਾਂ ਨਾ ਹੋਣ, ਉਸ ਨੂੰ ਲੈ ਕੇ ਹੁਣ ਪੁਲਿਸ ਮਹਿਕਮਾ ਜਾਂ ਫਿਰ ਪ੍ਰਸ਼ਾਸਨਿਕ ਅਧਿਕਾਰੀ ਆਪਸ 'ਚ ਮੀਟਿੰਗ ਕਰਕੇ ਕੁਝ ਹਿਦਾਇਤਾਂ ਜਿਹੜੀ ਹੈਗੀ ਉਹ ਦਿੱਤੀਆਂ।
ਉਹਦੇ ਸੰਬੰਧਿਤ ਮਹਿਕਮੇ ਨੂੰ ਵੀ ਅਸੀਂ ਰਿਕੁਐਸਟ ਕਰਾਂਗੇ। ਬਾਕੀ ਕਿ ਜਿਹੜੀ ਲੋਕਾਂ ਨੂੰ ਵੀ ਜਿਹੜਾ ਹੈਗਾ ਧਿਆਨ ਰੱਖਣਾ ਚਾਹੀਦਾ ਹੈ ਕਿ ਜੋ ਵੀ ਕੰਸਟਰਕਸ਼ਨ ਵਗੈਰਾ ਕਰਦੇ ਹੈ, ਸੋ ਜਿਹੜੇ ਲਾਜ਼ ਹੈਗੇ ਉਹਦੀ ਪਾਲਣਾ ਕੀਤੀ ਜਾਵੇ, ਪਰਮਿਸ਼ਨਾਂ ਸੰਬੰਧਿਤ ਮਹਿਕਮੇ ਤੋਂ ਲਈ ਜਾਣ ਤਾਂ ਕਿ ਇਸ ਤਰੀਕੇ ਦੇ ਹਾਦਸੇ ਨਾ ਵਾਪਰਨ।
ਸਰ 2 ਦੇ ਖਿਲਾਫ ਮਾਮਲਾ ਦਰਜ ਕੀਤਾ, ਜਿਹੜੇ ਮਾਲਿਕ ਹੈ, ਜਿਹੜੇ ਠੇਕੇਦਾਰ ਹੈ, ਜਿਹੜੇ ਕੰਮ ਕਰ ਰਹੇ ਸੀਗੇ, ਉਹਨਾਂ ਦੀ ਵੀ ਜਾਂਚ ਜਿਹੜੀ ਹੈਗੀ ਹੈ।
ਪ੍ਰੀਲਿਮਿਨਰੀ ਦੇਖੋ, ਕੱਲ ਰਾਤ ਨੂੰ ਜਦੋਂ ਅਸੀਂ ਆਏ ਹਾਂ, ਸਾਡਾ ਪ੍ਰਾਥਮਿਕਤਾ ਸੀਗੀ ਕਿ ਅਸੀਂ ਆਪਰੇਸ਼ਨ ਰੈਸਕਿਊ ਵੱਲ ਧਿਆਨ ਦਈਏ।
ਬਿਲਕੁਲ।
ਉਹਦੇ ਨਾਲ ਨਾਲ ਹੀ FIR ਦਰਜ ਹੋ ਗਈ ਹੈ। ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਚੀਜ਼ ਸਾਹਮਣੇ ਆਏਗੀ, ਉਹਦੇ ਅਕੋਰਡਿੰਗ ਚੱਲੇਗੀ।
ਕੋਈ ਗੁੰਮਸ਼ੁਦਗੀ ਕੀ ਕੋਈ ਮਿਸਿੰਗ ਦੀ ਹਜੇ ਤੱਕ ਸਰ ਕੋਈ ਰਿਪੋਰਟ?
ਜੀ, ਹਜੇ ਤੱਕ ਕੋਈ ਹੋਰ ਰਿਪੋਰਟ ਨਹੀਂ।
Mohali के सोहाना में बिल्डिंग कोलैप्स को लेकर लगातार 15 घंटे से भी ज़्यादा हो चुके हैं। एनडीआरएफ की टीम, प्रशासन की टीम लगातार इस पर रेस्क्यू कर रही है और अभी तक 2 बॉडीज को निकाल लिया गया है। एक दृष्टि वर्मा 20 साल की और अभी अभिषेक 28 साल का, दोनों की बॉडीज को निकाल दिया और काफ़ी मशक्कत भी आई, काफ़ी दिक्कतें भी आई। एनडीआरएफ के सीनियर अधिकारी भी हमारे साथ हैं। दीपक सर, क्योंकि बहुत इंपॉर्टेंट हो जाता है और बहुत अहम हो जाता है इस तरह के हादसे, आप लोग लगातार पहुंचते हैं, लगातार रेस्क्यू करते हैं, इस पूरे ऑपरेशन में किस तरह की दिक्कतें और अभी तक क्या क्या चीज़ें सामने?
दिक्कतें ये है कि ये पूरा स्ट्रक्चर केव इन हो चुका है, यानी अपनी नींव के साथ ही अंदर धंस चुका है। तो टेक्निकली ये मलबा एक के ऊपर एक, इसको पैनकेक पैटर्न बोला जाता है, अपने आप में स्टेबल हो चुका है। तो हम लोग अपनी एक्सपर्टीज़ के साथ इसको ब्रीच करके अंदर जा रहे हैं और इसमें से रिकवरी की कोशिश कर रहे
ठीक है सर, काफ़ी समय हो चुका है, पूरी रात आपकी टीमें लगी हुई थी, अभी तक 2 बॉडीज निकाल ली गई हैं।
हैं। जी, 2 बॉडी हमारी टीम द्वारा, 2 बॉडीज निकाल।
तो अभी तक किस तरह के टेक्निकली अगर इक्विपमेंट्स भी आप लोग लगातार बड़ी जेसीबी, छोटी जेसीबी वगैरह लगातार
हमारे जो इक्विपमेंट है वो collapse structure search and rescue equipment की जो हमारी इन्वेंट्री होती है, उस पूरी इन्वेंट्री को हम यहाँ यूटिलाइज कर रहे हैं।
यूटिलाइज कर रहे हैं। सर क्या कारण रहे, अगर इनिशियली अगर आपने थोड़ा सा टेक्निकली अगर बता सके, कारण क्या रहे? बेसमेंट की खुदाई ही कारण है मेन या कुछ और?
देखिए, इस बारे में मेरा कुछ कहना उचित नहीं होगा क्योंकि हमारी एक्सपर्टीज़ रेस्क्यू में है, बिल्डिंग के स्ट्रक्चर के बारे में सिविल एडमिनिस्ट्रेशन आपको बेहतर।
अभी तक कितना जो है वो खाली करा दिया गया है, कितना मलबा, क्योंकि 3-4 फ्लोर थे सर।
लगभग 2 फ्लोर तक हम लगभग क्लियर कर चुके हैं और आगे की कार्रवाई जारी है।
बेसमेंट में सर काफ़ी पानी भरा हुआ है,
पानी भरा हुआ है, उसको निकाला भी जा रहा है साथ ही साथ, तो दोनों कार्रवाइयाँ चल रही हैं।
तो सर किस तरह की मुश्किलें अभी आ रही हैं, क्योंकि जैसे आपने बताया कि पूरा जो स्ट्रक्चर है वो गिर चुका है, छोटे कटर्स, बड़े जेसीबीज वगैरह जो आप यूज कर रहे हैं, और क्या क्या दिक्कतें जो है वो आ रही हैं?
दिक्कतें यहाँ पर जब हम बात करें तो एज सच जो ऑपरेशन है अपने आप में ही बहुत डिफिकल्ट है और डिफिकल्ट्स को फेस करने में हमारी ट्रेनिंग इस तरह की होती है कि हमारे रेस्क्यूअर्स काम कर सकते हैं, तो लगातार काम कर रहे हैं।
कितनी टीमें जो हैं वो आपकी सर काम कर रही हैं इस पे अभी तक?
4 टीमें हमारी इस वक्त काम कर रही हैं, यहाँ पर लगातार राउंड अप।
ठीक है।
ਲੋਕਲ ਪ੍ਰਸ਼ਾਸਨ ਨੇ FIR ਦਰਜ ਕਰਤੀ ਹੈ ਜਿਹੜੇ ਬੰਦਿਆਂ ਦੀ ਉਹ ਇਲੀਗਲ ਕੰਸਟਰਕਸ਼ਨ ਸੀਗੀ, ਔਰ ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਜਿਵੇਂ ਇਵੇਂ ਦੀਆਂ ਜਿਹੜੀਆਂ ਵੀ ਕੋਈ ਇਲੀਗਲ ਕੰਸਟਰਕਸ਼ਨ ਹੋਣਗੀਆਂ, ਉੱਤੇ ਬਹੁਤ ਸਖਤ ਨੋਟਿਸ ਵੀ ਲਿਆ ਜਾਊਗਾ, ਐਕਸ਼ਨ ਵੀ ਹੋਊਗਾ। ਬਾਕੀ ਰਾਹਤ ਕਾਰਜ ਹਜੇ ਚੱਲ ਰਿਹਾ ਉੱਥੇ।
ਪ੍ਰਤਾਪ
ਕਿ ਅਨਫੋਰਚੂਨਟਲੀ ਜੋ ਮੈਂ ਸਟੱਡੀ ਕੀਤਾ ਹੈ, ਗਵਰਨਮੈਂਟ ਆਫ ਪੰਜਾਬ ਨੂੰ ਥੋੜਾ ਜਿਹਾ ਇਹਦੇ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਜੇ ਹੁਣ ਵੀ ਇੱਥੇ ਕੰਪਲੇਂਟਸ ਆਈਆਂ ਨੇ ਕਿ ਬਹੁਤ ਸਾਰੀਆਂ ਬਿਲਡਿੰਗਸ ਬਣ ਰਹੀਆਂ ਨੇ, ਜਿਹੜਾ ਈਵਨ ਕਾਰਪੋਰੇਸ਼ਨ ਨੇ ਕੋਸ਼ਿਸ਼ ਵੀ ਕੀਤੀ ਹੈ ਰੋਕਣ ਦੀ, ਤੇ ਗ੍ਰਮਾਡਾ ਜਿਹੜੀ ਹੈ ਉਹਦੇ ਵਿੱਚ ਸਪੋਰਟ ਨਹੀਂ ਕਰ ਰਹੀ। ਐਂਡ ਲੋਕਾਂ ਦੀ ਵੇਖੋ, ਡਿਵੈਲਪਮੈਂਟ ਤੇ ਤੁਸੀਂ ਰੋਕ ਨਹੀਂ ਸਕਦੇ, ਬਟ ਘੱਟ ਤੋਂ ਘੱਟ ਕਾਇਦਾ ਕਾਨੂੰਨ ਤੇ ਇਹੋ ਜਿਹਾ ਬਣਾਓ ਕਿ ਦੇ ਮਸਟ ਇਨਸ਼ੋਰ ਕਿ ਪੁਰਾਣੀਆਂ ਬਿਲਡਿੰਗਸ ਬਣੀਆਂ ਨੇ, ਉਹ ਸਟਰਕਚਰਲ ਇੰਜੀਨੀਅਰਸ ਨਾਲ ਉਹਨਾਂ ਨੇ ਪ੍ਰੋਪਰ ਕੀ ਡਿਜ਼ਾਈਨ ਕਰਵਾਇਆ, ਉਹਦਾ ਨਕਸ਼ਾ ਕਰਵਾਇਆ। ਹੁਣ ਵੀ ਮੈਂ ਸਮਝਦਾ ਕਿ ਇਹਨਾਂ ਨੂੰ ਇੱਕ ਵਾਰ ਸਾਰੀਆਂ ਬਿਲਡਿੰਗਸ ਵੱਲ ਧਿਆਨ ਕਰਨਾ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਇੱਥੇ ਬਿਲਕੁਲ ਨਾਲ ਹੀ ਉਹ ਖੁਦਾਈ ਜਦੋਂ ਹੋਈ ਹੈ, ਇਹ ਪੁਰਾਣੀ ਬਿਲਡਿੰਗ ਸੀ, ਜਦੋਂ ਨਾਲ ਖੁਦਾਈ ਕੀਤੀ ਹੈ ਤੇ ਇਹ ਨਾਲ ਹੀ ਬੈਠ ਗਈ ਜੀ। ਤੋ ਇਹ ਸਾਰੇ ਵਿਸ਼ੇਸ਼ ਤੌਰ ਜਿੱਥੇ ਜਿੱਥੇ ਵੀ ਪੁਰਾਣੇ ਪਿੰਡਾਂ ਦੇ ਵਿੱਚ ਹੁਣ, ਕਿਉਂਕਿ ਇਹ ਪਹਿਲੇ ਤੇ ਪਿੰਡ ਹੀ ਸਨ ਸਾਰੇ ਜੀ, ਪਿੰਡਾਂ ਦੇ ਵਿੱਚੋਂ ਹੁਣ ਇਹ ਸ਼ਹਿਰਾਂ ਦਾ ਕੰਮ ਇੱਥੇ ਸ਼ੁਰੂ ਹੋ ਗਿਆ। ਸੋ ਬੜਾ ਅਨਫੋਰਚੂਨੇਟ ਹੈ, ਬਟ ਅਸੀਂ ਵਿਸ਼ੇਸ਼ ਤੌਰ ਜਿਹੜੀ ਇੰਡੀਅਨ ਆਰਮੀ ਹੈ, ਉਹਨਾਂ ਨੇ ਇੱਥੇ ਉਹਨਾਂ ਦੀ ਆਪਣੀ ਇੱਥੇ ਟੀਮ ਆਈ ਹੈ, ਕਰਨਲ ਸੰਧੂ ਲੀਡ ਕਰ ਰਹੇ ਨੇ। ਹਾਂ, ਤੇ ਉਹਨਾਂ ਨੇ ਆ ਕੇ NDRF ਦੀ ਟੀਮ ਜਿਹੜੀ ਆਈ ਹੈ, ਤੋ ਅਜੇ ਦੋ ਤੇ ਡੈੱਡ ਬੋਡੀਜ਼ ਮਿਲੀਆਂ ਨੇ, ਬਾਕੀ ਕਿੰਨੀਆਂ ਨੇ।